ਬੜੇ ਪਿਆਰੇ ਤੇ ਜਿੰਨੇ ਵੀ ਜੂਲਰ ਨੇ ਪੰਜਾਬ ਦੇ, ਪੰਜਾਬ ਸਵਰਨਕਾਰ ਸੰਘ ਵੱਲੋਂ ਆਪਾਂ ਸਾਰੇ ਇਹਨਾਂ ਦੇ ਨਾਲ ਆ। ਇਹ ਜਿਹੜੀ ਗੋਲੀਬਾਰੀ ਕੀਤੀ ਆ ਬੈਡ ਐਲੀਮੈਂਟ ਨੇ, ਬੈਡ ਮਨਸ਼ਾ ਦੇ ਨਾਲ, ਇਹਦੀ ਪੰਜਾਬ ਸਵਰਨਕਾਰ ਸੰਘ ਹੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਬੀਜੇਪੀ ਪੰਜਾਬ ਵੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ। ਐਸਾ ਨਹੀਂ ਹੋਣਾ ਚਾਹੀਦਾ।
ਸਰ, ਆਮ ਫੇਸ ਕੀ ਕਰਨਾ, ਉਹ ਤਾਂ ਬਾਹਰ ਬੈਠੇ ਆ, ਕਿ ਕੀ ਕਾਰਨ ਹੈ ਕਿ ਜਿਹੜੀ ਆਪਣੇ ਜੰਡਿਆਲੇ ਤੋਂ ਇੰਨੀਆਂ ਡੈਡ ਕਾਲਸ ਆ ਰਹੀਆਂ? ਉਹ ਕੀ ਆਪਣੇ ਜੰਡਿਆਲੇ ਦੇ ਬੰਦਾ ਹੋਏਗਾ ਜਿਹੜੀ ਇਹ ਲੋਕਲ ਕਾਲ ਦੱਸਦੇ ਆ ਉਹਨਾਂ ਨੂੰ?
ਉਹਦੇ ਵਿੱਚ ਕੀ ਹੁੰਦਾ ਜੀ, ਉਹਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ ਵੀ ਵੇਖਣ ਚ ਆਇਆ, ਜੋ ਪੰਜਾਬ ਦੀ ਇਸ ਬਹਾਦਰ ਪੁਲਿਸ ਨੇ, ਜਿਨ੍ਹਾਂ ਨੇ ਸਾਰਾ ਪਿਛਲੇ ਕਾਲਾ ਦੌਰ ਵੀ ਖਤਮ ਕੀਤਾ ਤੇ ਹੁਣ ਵੀ ਇਹ ਲੜ ਰਹੇ ਆ, ਜੂਝ ਰਹੇ ਆ, ਕਰ ਰਹੇ ਆ, ਇਹਦੇ ਵਿੱਚ ਕੁਝ ਬੈਡ ਐਲੀਮੈਂਟਸ ਜਿਹੜੇ ਆ, ਕਾਲੀਆਂ ਭੇਡਾਂ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਆਪਾਂ ਲੋਕਾਂ ਦੇ ਵਿੱਚ ਹੀ ਆ। ਬਾਹਰ ਬੈਠੇ ਦੂਰ ਦੁਰਾਡੇ ਵਾਲੇ ਕਿਸੇ ਨੂੰ ਕਿਸੇ ਦਾ ਕੋਈ ਪਤਾ ਨਹੀਂ ਹੈ। ਇਹ ਘਰ ਦਾ ਭੇਤੀ ਜਿਹੜਾ ਉਹ ਲੰਕਾ ਢਾਉਂਦਾ। ਸੋ ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹੋ ਬੇਨਤੀ ਆ ਵੀ ਇਹਨਾਂ ਕਾਲੀਆਂ ਭੇਡਾਂ ਨੂੰ ਲੱਭਿਆ ਜਾਵੇ ਤੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਉਹ ਰਾਖੀ ਕੀਤੀ ਜਾਵੇ ਤੇ ਲੋਕਾਂ ਨੂੰ ਨਿਜਾਤ ਦਵਾਈ ਜਾਵੇ। ਪਿਛਲੇ ਲੰਮੇ ਸਮੇਂ ਤੋਂ ਜੰਡਿਆਲਾ ਗੁਰੂ ਇਸ ਪੂਰੇ ਘਟਨਾਕ੍ਰਮ ਦੇ ਵਿੱਚ, ਇਸ ਪੂਰੀ ਕਤਲੋ ਗਾਰਤ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਹੋਇਆ, ਇੱਥੋਂ ਦਾ ਵਪਾਰ ਪ੍ਰਭਾਵਿਤ ਹੋਇਆ। ਜਿਹੜੇ ਬਾਹਰੋਂ ਲੋਕ ਆਉਂਦੇ ਸੀ ਇੱਥੇ ਖਰੀਦੋ ਫਰੋਖਤ ਕਰਨ, ਉਹ ਹੁਣ ਦੂਜੇ ਸ਼ਹਿਰਾਂ ਨੂੰ ਉਹਨਾਂ ਨੇ ਰੁਖ ਕਰ ਲਿਆ। ਜਿਹੜੇ ਇੱਥੋਂ ਸੌ, ਡੇਢ ਸੌ, ਦੋ ਸੌ ਕਿਲੋਮੀਟਰ ਤੋਂ ਲੋਕ ਇੱਥੇ, ਭਾਂਡਿਆਂ ਦੀ ਵੱਡੀ ਮੰਡੀ, ਕੱਪੜੇ ਦੀ, ਸੋਨੇ ਦੀ ਬਹੁਤ ਵੱਡੀ ਮੰਡੀ ਪੰਜਾਬ ਦੀ ਜੰਡਿਆਲਾ ਗੁਰੂ, ਬੜਾ ਵੱਡਾ ਕਾਰੋਬਾਰ ਇੱਥੇ ਸੋਨੇ ਦਾ। ਉਹ ਲੋਕ ਜਿਹੜੇ ਬਾਹਰੋਂ ਦੂਰੋਂ ਦਰਾਡੋਂ ਇੱਥੇ ਸੋਨਾ ਖਰੀਦਣ ਆਉਂਦੇ ਸੀ, ਇੱਥੇ ਕੱਪੜਾ, ਇੱਥੇ ਭਾਂਡੇ ਖਰੀਦਣ ਆਉਂਦੇ ਸੀ, ਉਹਨਾਂ ਨੇ ਹੁਣ ਦੂਜੇ ਸ਼ਹਿਰਾਂ ਨੂੰ ਰੁਖ ਕਰ ਲਿਆ। ਇਸੇ ਨਾਲ ਵਪਾਰ ਨੂੰ ਵੀ ਬਹੁਤ ਜ਼ਿਆਦਾ ਜਿਹੜੀ ਸੱਟ ਵੱਜੀ ਆ, ਇੱਥੋਂ ਦੇ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਸੱਟ ਵੱਜੀ ਆ। ਇਹ ਜਿਹੜੀ ਆ, ਇਹ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨ ਵਾਸਤੇ ਕੀਤੀ ਗਈ ਕਿ ਉਹ ਇੱਥੇ ਜੂਲਰਾਂ ਦੀਆਂ ਜਿਹੜੀਆਂ ਤੁਸੀਂ ਦੇਖੋਗੇ ਅੱਠ ਦਸ ਦੁਕਾਨਾਂ ਹੇਠ ਉੱਤੇ ਹੀ ਆ, ਹੇਠ ਉੱਤੇ ਇਸ ਅੱਠ ਦਸ ਦੁਕਾਨਾਂ ਆ। ਇਹ ਇੱਕ ਹੱਬ ਮੰਨੀ ਗਈ ਹੈ ਵੀ ਜੂਲਰਾਂ ਦੀ। ਸਾਡੇ ਇੱਥੇ ਸਾਰੇ ਹੀ ਸਕਸ਼ਮ ਜੂਲਰ ਆ, ਜਿਹੜੇ ਨਿੱਜੀ ਤੌਰ ਦੇ ਉੱਤੇ ਬੜਾ ਵੱਡਾ ਕਾਰੋਬਾਰ ਹੈ ਤੇ ਪੁਰਾਣੇ ਸਮੇਂ ਤੋਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਔਰ ਵੱਡੇ ਪਰਿਵਾਰਾਂ ਦੇ ਨਾਲ ਜੁੜੇ ਹੋਏ ਲੋਕ ਆ। ਸੋ ਉਹਨਾਂ ਲੋਕਾਂ ਦੇ ਵਿੱਚ ਔਰ ਸਾਰੇ ਸ਼ਹਿਰ ਦੇ ਵਿੱਚ ਵਪਾਰੀ ਭਾਈਚਾਰੇ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਮਨਸ਼ੇ ਦੇ ਨਾਲ ਇੱਥੇ ਗੋਲੀਆਂ ਮਾਰੀਆਂ ਗਈਆਂ। ਜਿੱਦਾਂ ਤੁਸੀਂ ਦੇਖਿਆ, ਦੁਕਾਨ ਦੇ ਅੰਦਰ ਸੱਤ ਅੱਠ ਲੋਕ ਮੌਜੂਦ ਸੀ, ਇਹ ਭੈਣ ਜੀ ਹੁਣੀ ਮੌਜੂਦ ਸਨ, ਇਹਨਾਂ ਦੇ ਵਾਈਫ ਇਹ ਸੀਗੇ, ਇਹਨਾਂ ਦੇ ਗਾਹਕ ਮੌਜੂਦ ਸੀਗੇ। ਜਿਸ ਹਿਸਾਬ ਨਾਲ ਗੋਲੀਬਾਰੀ ਕੀਤੀ ਗਈ ਆ, ਉਸ ਹਿਸਾਬ ਨਾਲ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਬਹੁਤ ਮਿਹਰ ਹੋਈ ਆ ਵੀ ਜਿਹੜਾ ਬਚਾਅ ਆਇਆ ਵਾ, ਨਹੀਂ ਤੇ ਵੇਖਣ ਵਾਲਾ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਇਹਨਾਂ ਦੇ ਪਰਿਵਾਰ ਚੋਂ ਜਾਂ ਜਿਹੜੇ ਬੈਠੇ ਸੀ ਉਹਨਾਂ ਚੋਂ ਕੋਈ ਬਚ ਸਕਦਾ।
ਸਖਤਾਈ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਨਹੀਂ ਇਹ ਅ, ਮਤਲਬ ਇਹ ਕੰਮਾਂ ਦੇ ਕੰਮ ਤੇ ਪੁਲਿਸ ਵੱਲੋਂ ਸਖਤਾਈ ਹੋ ਰਹੀ?
ਇਹ ਦੇਖੋ, ਇਹ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਵੀ ਬੇਨਤੀ ਕੀਤੀ ਸੀ ਤੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਫਿਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀ ਰਾਤ ਦੀ ਗਸ਼ਤ ਆ ਵਧਾਈ ਜਾਵੇ। ਜਿੱਦਾਂ ਪਿਛਲੇ ਆਪਾਂ ਅੱਸੀ ਦੇ ਦਹਾਕੇ ਤੋਂ ਲੈ ਕੇ ਬਾਨਵੇਂ ਤਰਾਨਵੇਂ ਦੇ ਦਹਾਕੇ, ਦੇਖੋ ਮੇਰੀ ਪੰਜਾਹ ਸਾਲ ਦੀ ਉਮਰ ਆ, ਇਹ ਸਾਰੀ ਕਤਲੋ ਗਾਰਤ ਮੈਂ ਉਸ ਸਮੇਂ 'ਚ ਵੀ ਵੇਖੀ ਆ। ਪੁਲਿਸ ਨੇ ਰਾਤ ਨੂੰ ਕਿੱਦਾਂ ਠੀਕਰੀ ਨਾਕੇ ਲਾ ਕੇ, ਲੋਕਾਂ ਨੇ ਠੀਕਰੀ ਨਾਕੇ ਲਾ ਕੇ ਇਹ ਠੱਲ ਪਾਈ ਸੀ। ਇਹ ਜਿਹੜੇ ਲੋਕ ਆ, ਇਹ ਬੈਡ ਐਲੀਮੈਂਟਸ ਆ। ਇਹ ਕਿਸੇ ਖਿੱਤੇ ਦੇ ਨਾਲ, ਕਿਸੇ ਧਰਮ ਮਜ਼ਹਬ ਦੇ ਨਾਲ ਸੰਬੰਧਿਤ ਨਹੀਂ ਗੇ, ਇਹ ਨਿੱਜੀ ਮਫਾਦਾਂ ਤੱਕ, ਈਜ਼ੀ ਮਨੀ ਤੱਕ ਇਹ ਸੰਬੰਧਿਤ ਨੇ।